ਉਹ ਫਿਰ ਕਰਦੇ ਕੀ ਨੇ ਕਿ ਆਪਣੇ ਤੋਂ ਵੱਡਿਆਂ ਦੀ ਚਮਚੀ ਮਾਰਦੇ ਆ, ਬਰਾਬਰ ਦਿਆਂ ਦੇ ਕੂਹਣੀਆਂ ਮਾਰਦੇ ਆ ਤੇ ਛੋਟਿਆਂ ਨੂੰ ਨੱਪੀ ਜਾਂਦੇ ਆ। ਤੇ ਨਾਲ ਦੀ ਨਾਲ ਮੈਂ ਇਹ ਵੀ ਜਾਣ ਰਿਹਾ ਸੀ ਕਿ ਸੁਰਜੀਤ ਪਾਤਰ ਸੁਰਜੀਤ ਪਾਤਰ ਕਿਉਂ ਸੀ। ਕਵਿਤਾ ਸੰਚਾਰ ਵਿੱਚ ਵਿਘਨ ਪਾਉਂਦੀ ਹੈ। ਕਿ ਅਸੀਂ ਮੀਸ਼ੇ ਦੀ ਮੌਤ ਨੂੰ ਉਹਦੀ ਸਾਰੀ ਜ਼ਿੰਦਗੀ ਦੇ ਉੱਤੇ ਹਾਵੀ ਕੀਤਾ, ਯਾਨੀ ਲੋਕ ਮੀਸ਼ੇ ਦੀ ਕਵਿਤਾ ਨਾਲੋਂ ਪਹਿਲਾਂ ਉਹਦੀ ਮੌਤ ਦੇ ਕਾਰਨ ਜਾਣਨਾ ਚਾਹੁੰਦੇ ਕਿ ਜੀ ਉਹ ਤਾਂ ਅਸਲ ਦੇ ਵਿੱਚ ਸਮਝੌਤੇ ਦੇ ਤੇ ਉਦਾਸੀਨਤਾ ਦੇ ਸ਼ਾਇਰ ਸੀ। ਆਮ ਪ੍ਰਚਲਿਤ ਵਿਚਾਰ ਇਹ ਸੀ ਕਿ ਭਈਆਂ ਨੇ ਪੰਜਾਬੀ ਖਰਾਬ ਕਰ ਦੇਣੀ ਹੈ। ਗਾਲਿਬ ਬਾਰੇ ਵੀ ਇਸ ਤਰ੍ਹਾਂ ਦੀ ਗੱਲ ਆਈ ਕਿ 1857 ਦਾ ਐਡਾ ਵੱਡਾ ਤੂਫਾਨ ਵਾਪਰਿਆ, ਉਹ ਦਿੱਲੀ ਦੇ ਵਿੱਚ ਸੀ, ਉਹਨੇ ਕੁਝ ਲਿਖਿਆ ਹੀ ਨਹੀਂ। ਕਿ ਅਸੀਂ ਹੀ ਕਿਤਾਬ ਨਹੀਂ ਪੜ੍ਹਦੇ, ਬਲਕਿ ਕਿਤਾਬ ਸਾਨੂੰ ਪੜ੍ਹਦੀ ਹੈ। ਤੇ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਕਾਰੋਬਾਰ ਕੋਈ ਬਹੁਤ ਚੰਗਾ ਸ਼ਬਦ ਨਹੀਂ ਹੈਗਾ, ਪਰ ਜਦੋਂ ਫੈਜ਼ ਨੇ ਇਹਨੂੰ ਲਿਆਂਦਾ, "चले भी आओ कि गुलशन का कारोबार चले", ਤਾਂ ਇਸ ਸ਼ਬਦ ਦੀ ਸਾਰੀ ਖੂਬਸੂਰਤੀ ਜਿਹੜੀ ਕਿਤੇ ਦੱਬ ਦਿੱਤੀ ਗਈ ਸੀ, ਉਹ ਉੱਭਰ ਕੇ ਸਾਹਮਣੇ ਆਈ। ਲੁਧਿਆਣੇ ਵਿੱਚ ਅਜਾਇਬ ਚਿੱਤਰਕਾਰ ਤੇ ਕ੍ਰਿਸ਼ਨ ਅਦੀਬ ਦੀ ਜੋੜੀ ਮਸ਼ਹੂਰ ਰਹੀ ਹੈ। ਹਰ ਸਵੇਰ ਉਹ ਸਾਈਕਲਾਂ ਤੇ ਸਵਾਰ ਹੋ ਕੇ ਘਰਾਂ ਤੋਂ ਨਿਕਲਦੇ ਤੇ ਡੂੰਘੀ ਰਾਤ ਗਿਆਂ ਘੋੜਿਆਂ ਤੇ ਸਵਾਰ ਘਰੀਂ ਪਰਤਦੇ। ਉਸ ਵੇਲੇ ਉਹ ਸਾਰੇ ਸੰਸਾਰ ਨੂੰ ਆਪਣੀ ਸ਼ਾਇਰੀ ਨਾਲ ਫਤਿਹ ਕਰਕੇ ਮੁੜ ਰਹੇ ਹੁੰਦੇ। ਸਿਰਫ ਦੋਹਾਂ ਦੀਆਂ ਤਲਵਾਰਾਂ ਆਹਮੋ ਸਾਹਮਣੇ ਲਿਸ਼ਕਣ ਤੇ ਆਪਸ ਵਿੱਚ ਖੜਕਣ ਦੀ ਸੰਭਾਵਨਾ ਬਾਕੀ ਹੁੰਦੀ, ਪਰ ਇਹ ਤਲਵਾਰਾਂ ਆਪਸ ਵਿੱਚ ਕਦੀ ਇਸ ਤਰ੍ਹਾਂ ਨਾ ਖੜਕੀਆਂ ਕਿ ਅਗਲੀ ਸਵੇਰ ਇਹ ਸ਼ਾਹਸਵਾਰਾਂ ਦੀ ਜੋੜੀ ਫਿਰ ਇਕੱਠੀ ਨਾ ਨਿਕਲ ਸਕੇ। ਬਹੁਤ ਸਤਿਕਾਰਤ ਅਮਰਜੀਤ ਗਰੇਵਾਲ ਜੀ, ਡਾਕਟਰ ਸੁਰਜੀਤ ਭੱਟੀ ਜੀ, ਡਾਕਟਰ ਸੁਰਜੀਤ ਜੀ, ਸਰਦਾਰ ਉਪਕਾਰ ਸਿੰਘ ਜੀ, ਇਸ ਹਾਲ ਵਿੱਚ ਮੌਜੂਦ ਦੋਸਤੋ, ਪਿਆਰੇ ਸਾਹਿਤਕਾਰ, ਮੇਰਾ ਕੰਮ ਖਾਸਾ ਸੌਖਾ ਹੋ ਗਿਆ ਜਦੋਂ ਡਾਕਟਰ ਸਰਬਜੀਤ ਸਿੰਘ ਹੋਰਾਂ ਨੇ ਮੈਨੂੰ ਕਿਹਾ ਕਿ ਸੁਰਜੀਤ ਪਾਤਰ ਹੋਰਾਂ ਦੀ ਵਾਰਤਕ ਦੇ ਬਾਰੇ ਤੂੰ ਗੱਲਬਾਤ ਕਰਨੀ ਹੈ ਜਾਂ ਤੂੰ ਪੜ੍ਹਨਾ ਹੈ, ਤਾਂ ਮੇਰੇ ਕੋਲੇ ਉਹਨਾਂ ਦੀ ਜਿਹੜੀ ਇੱਕੋ ਕਿਤਾਬ ਮੌਜੂਦ ਸੀ, ਸੂਰਜ ਮੰਦਰ ਦੀਆਂ ਪੌੜੀਆਂ। ਪਰ ਸੁਰਜੀਤ ਪਾਤਰ ਹੋਰਾਂ ਨੇ ਵਾਰਤਕ ਨੂੰ ਵੀ ਇੰਨੇ ਖਿੰਡਵੇਂ ਰੂਪ ਵਿੱਚ ਲਿਖਿਆ ਕਿ ਜਿਵੇਂ ਉਹਨਾਂ ਦੀ ਸਾਰੀ ਕਵਿਤਾ, ਉਹਦੀ ਡਾਕੂਮੈਂਟਾਈਜੇਸ਼ਨ ਹੋ ਜਾਂਦੀ ਇੱਕ ਥਾਂ ਦੇ ਉੱਤੇ।
ایویں ਵਾਰਤਕ اوہناں نے اکتر کرن ਦੀ ਕੋਸ਼ਿਸ਼ ਨਹੀਂ کیتی۔ ਮਤਲਬ اوہ ہن ਆਉਣ ਵਾਲੇ ਲੋਕਾਂ ਦੀ ਜ਼ਿੰਮੇਵਾਰੀ ਹੈ۔ ਮੈਂ 44 ਕੁ ਲੇਖ ਉਹਨਾਂ ਦੇ ਜਿਹੜੇ ਉਹ ਪੜ੍ਹੇ ਵੀ, اک ਤਰ੍ਹਾਂ ਦੇ ਅੰਕੜੇ ਨੇ ਮੇਰੇ ਕੋਲ, ਜਿਨ੍ਹਾਂ ਵਿੱਚੋਂ 28 ਲੇਖ ਸੂਰਜ ਮੰਦਰ ਦੀਆਂ ਪੌੜੀਆਂ ਵਿੱਚ ਨੇ ਤੇ ਬਾਕੀ ਕੁਝ ਲੇਖ ਐਸੇ ਨੇ, ਉਹਨਾਂ ਵਿੱਚੋਂ ਬਹੁਤੇ ਲੇਖ ਉਹੋ ਜਿਹੇ ਆ ਜਿਹੜੇ ਉਹਨਾਂ ਨੇ ਆਪਣੇ ਪਿਆਰੇ ਦੋਸਤਾਂ ਦੇ ਇਸ ਸੰਸਾਰ ਤੋਂ ਜਾਣ ਤੇ ਲਿਖੇ, ਜਿਨ੍ਹਾਂ ਦੇ ਵਿੱਚ ਪਰਮਿੰਦਰਜੀਤ ਦੇ ਜਾਣ ਤੇ ਲਿਖਿਆ, ਜਿਨ੍ਹਾਂ ਵਿੱਚ ਕੁਲਦੀਪ ਕਲਪਨਾ ਦੇ ਜਾਣ ਤੇ ਲਿਖਿਆ, ਜਿਨ੍ਹਾਂ ਦੇ ਵਿੱਚ ਜਗਤਾਰ ਹੋਰਾਂ ਬਾਰੇ ਵੀ ਇੱਕ ਲੇਖ ਉਹਨਾਂ ਨੇ ਲਿਖਿਆ ਸੀ, ਉਹ ਕਿਤੇ ਪ੍ਰਕਾਸ਼ਿਤ ਬੇਸ਼ੱਕ ਨਹੀਂ ਹੋਇਆ, ਪਰ ਉਹ ਬੜਾ ਖੂਬਸੂਰਤ ਲੇਖ ਸੀ ਤੇ ਉਹਦੇ ਕੁਝ ਹਿੱਸੇ ਅਸੀਂ ਇੱਕ ਵਾਰ ਬਲਾਚੌਰ ਦੇ ਵਿੱਚ ਉਹਨਾਂ ਕੋਲੋਂ ਸੁਣੇ ਵੀ ਸੀ। ਪਿਆਰੇ ਦੋਸਤੋ, ਜਿੰਨੀ ਦੇਰ ਤੱਕ ਸੁਰਜੀਤ ਪਾਤਰ ਜੀ ਬਾਵਜੂਦ ਰਹੇ, ਉਨੀ ਦੇਰ ਤੱਕ ਸਾਡੇ ਸਾਰਿਆਂ ਕੋਲ ਉਹਨਾਂ ਨੂੰ ਜਾਣਨ ਦਾ ਇੱਕ ਆਪਣਾ ਅਨੁਭਵ ਸੀ। ਹਰ ਬੰਦੇ ਨੇ ਆਪਣੀ ਆਪਣੀ ਉਹਨਾਂ ਦੇ ਨਾਲ ਰਿਸ਼ਤਗੀ ਦੇ ਆਧਾਰ ਦੇ ਉੱਤੇ ਗੱਲਬਾਤ ਕੀਤੀ ਉਹਨਾਂ ਦੇ ਜਾਣ ਤੋਂ ਬਾਅਦ। ਹੁਣ ਜਦੋਂ ਸੁਰਜੀਤ ਪਾਤਰ ਹੋਰੀਂ ਸਸ਼ਰੀਰ ਇਸ ਦੁਨੀਆ ਵਿੱਚ ਨਹੀਂ ਹੈਗੇ, ਸਾਡੇ ਕੋਲ ਉਹਨਾਂ ਦੀ ਲਿਖੀ ਹੋਈ ਰਚਨਾਕਾਰੀ ਹੈ, ਤਾਂ ਇਹ ਜਾਣਨਾ ਵੀ ਜ਼ਰੂਰੀ ਹੈ, ਇਹ ਦੇਖਣਾ ਵੀ ਜ਼ਰੂਰੀ ਹੈ ਕਿ ਅਸੀਂ ਸੁਰਜੀਤ ਪਾਤਰ ਹੋਰਾਂ ਨੂੰ ਕਿਹੜੇ ਸੁਰਜੀਤ ਪਾਤਰ ਵਾਂਗ ਬਿਹਤਰ ਤਰੀਕੇ ਨਾਲ ਸਮਝ ਸਕਦੇ ਹਾਂ, ਜਾਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਨਹੀਂ ਦੇਖਿਆ ਹੋਣਾ, ਉਹ ਕਿਵੇਂ ਉਹਨਾਂ ਨੂੰ ਸਮਝਣਗੇ? ਕੀ ਉਹਨਾਂ ਕੋਲ ਮੌਕਾ ਨਹੀਂ ਹੋਏਗਾ ਕਿ ਉਹ ਮਹਿਫਿਲ ਦੇ ਵਿੱਚ ਸੁਰਜੀਤ ਪਾਤਰ ਹੋਰਾਂ ਨੂੰ ਬਾਤਰੰਨੁਮ ਬੜੀ ਖੂਬਸੂਰਤ ਪੁਰਸੋਜ਼ ਆਵਾਜ਼ ਵਿੱਚ ਗਾਉਂਦਿਆਂ ਸੁਣਨ, ਜਾਂ ਢੇਰਾਂ ਦੇ ਢੇਰਾਂ ਸ਼ੋਧ ਪੱਤਰ ਜਿਹੜੇ ਲਿਖੇ ਗਏ ਜਾਂ ਲਿਖੇ ਜਾਣੇ ਆ, ਕੀ ਉਹਨਾਂ ਦੇ ਵਿੱਚ ਇਹ ਸਲਾਹੀਅਤ ਹੈਗੀ ਹੈ, ਇਹ ਸਮਰੱਥਾ ਹੈਗੀ ਹੈ ਕਿ ਉਹ ਸੁਰਜੀਤ ਪਾਤਰ ਹੋਰਾਂ ਬਾਰੇ ਕੋਈ ਬੱਝਵੀਂ ਰਾਏ ਪੇਸ਼ ਕਰ ਸਕਣ, ਜਾਂ ਜਿਹੜੀ ਆਲੋਚਨਾ ਜਿਹਦੇ ਬਾਰੇ ਸੁਰਜੀਤ ਪਾਤਰ ਹੋਰਾਂ ਨੇ ਕਦੇ ਆਪ ਲਿਖਿਆ ਸੀ ਕਿ ਹਰੇਕ ਲਫ਼ਜ਼ ਨੂੰ ਛਾਂਗਣ ਇਵੇਂ ਕਿ ਰਤ ਨਿਕਲੇ, ਤੇਰੇ ਕਲਾਮ ਨੂੰ ਕਿਆ ਖੂਬ ਨੁਕਤਾਚੀਨ ਮਿਲੇ, ਕੀ ਉਹ ਸਾਰੀ ਸਮੀਖਿਆਕਾਰੀ ਦੇ ਵਿੱਚ ਇਹ ਸਮਰੱਥਾ ਸੀਗੀ ਕਿ ਉਹ ਸੁਰਜੀਤ ਪਾਤਰ ਬਾਰੇ? ਅੱਜ ਡਾਕਟਰ ਸੁਰਜੀਤ ਹੋਰਾਂ ਦੀ ਗੱਲ ਬਾਤ ਸੁਣਨ ਤੋਂ ਬਾਅਦ ਮੈਨੂੰ ਲੱਗਾ ਕਿ ਸਾਡੀ ਸਮਰੱਥਾ, ਸਮੀਖਿਆ ਦੀ ਸਮਰੱਥਾ ਹੈਗੀ ਹੈ ਕਿ ਉਹ ਸੁਰਜੀਤ ਪਾਤਰ ਹੋਰਾਂ ਨੂੰ ਇਸ ਤਰੀਕੇ ਨਾਲ ਸਮਝਣ ਦਾ ਇੱਕ ਰਸਤਾ ਜਿਹੜਾ ਉਹ ਪੱਧਰਾ ਕਰ ਸਕਣ। ਮੈਂ ਉਹਨਾਂ ਦੀ ਵਾਰਤਕ ਬਾਰੇ ਗੱਲ ਕੀਤੀ ਹੈ। ਵਾਰਤਕ ਬਾਰੇ ਗੱਲ ਕਰਦਿਆਂ ਮੈਂ ਕੁਝ ਸਵਾਲਾਂ ਦੇ ਨਾਲ ਦੋ ਚਾਰ ਹੋਇਆ। ਉਹਨਾਂ ਵਿੱਚੋਂ ਸਭ ਤੋਂ ਪਹਿਲਾ ਸਵਾਲ ਜਿਹੜਾ ਉਹ ਇਹ ਸੀ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੋਈ ਕਵੀ, ਖਾਸ ਤੌਰ ਦੇ ਉੱਤੇ ਬਹੁਤ ਪ੍ਰਵਾਨ ਹੋ ਚੁੱਕਾ ਕਵੀ, ਉਹ ਕਵੀ ਜਿਹੜਾ ਇਸ ਮੁਕਾਮ ਤੇ ਪਹੁੰਚ ਚੁੱਕਾ ਹੋਵੇ ਕਿ ਉਹ ਇੱਕ ਮਿੱਥ ਬਣ ਚੁੱਕਾ ਹੋਵੇ, ਇੱਕ ਦੰਤ ਕਥਾ ਬਣ ਚੁੱਕਾ ਹੋਵੇ ਜਿਉਂਦੇ ਜੀ, ਉਹਨੂੰ ਵਾਰਤਕ ਲਿਖਣ ਦੀ ਲੋੜ ਕਿਉਂ ਪਈ, ਯਾਨੀ ਉਹ ਵਾਰਤਕ ਕਿਉਂ ਲਿਖਦਾ? ਇਹ ਇੱਕ ਸਿਧਾਂਤਕ ਸਵਾਲ ਸੀ ਜਿਹਦੇ ਨਾਲ ਮੈਂ ਦੋ ਚਾਰ ਹੋਇਆ ਪਹਿਲਾਂ ਲਿਖਦਿਆਂ।
ایہدے لئی میں جیہڑا طریقہ لبھیا اس سوال دا اتر تلاشن دا، اوہ سرجیت پاتر والا طریقہ ہی لبھیا۔ اوہ کی کردے آ کہ کویتا نوں کدے غیر حاضر نہیں ہون دیندے۔ اپنی ساری سدھانتکی دے وچ، اپنے سارے اچار دے وچ، اپنے سارے پروچن دے وچ، اپنی ساری گل بات دے وچ کویتا کدے غیر حاضر نہیں ہوندی۔ اس کر کے میں کویتا دے حوالے نال کویاں دے وارتک لکھن دے طریقے تلاشن دی کوشش کیتی۔ میں غالب تک پہنچیا۔ غالب نوں اسیں اک ਸ਼ਾਇਰ ਦੇ ਤੌਰ ਤੇ ਸਾਰਿਆਂ ਨੇ ਪੜ੍ਹਿਆ ਹੋیا۔ 1857 ਦਾ ਜਦੋਂ ਦੁਖਾਂਤ ਵਾਪਰ ਰਿਹਾ ਸੀ ਤਾਂ ਬਹੁਤ ਸਾਰੇ ਲੋਕ ਇਸੇ ਤਰ੍ਹਾਂ ਦੇ ਸਵਾਲ ਉਠਾਉਂਦੇ ਹੁੰਦੇ ਨੇ, ਜਿਨ੍ਹਾਂ ਨੇ ਮੇਰੇ ਵਰਗੇ ਹੂੜ ਮੱਤ ਵਾਲੇ ਹੁੰਦੇ ਨਾ, ਜਿਵੇਂ ਸੁਰਜੀਤ ਪਾਤਰ ਬارے اک ਸਵਾਲ ਬਾਅਦ ਵਿੱਚ, ਉਹਨਾਂ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਆਇਆ ਕਿ ਜੀ ਉਹ ਤਾਂ ਅਸਲ ਦੇ ਵਿੱਚ ਸਮਝੌਤੇ ਦੇ ਤੇ ਉਦਾਸੀਨਤਾ ਦੇ ਸ਼ਾਇਰ ਸੀ। ਯਾਨੀ ਉਹਨਾਂ ਲੋਕਾਂ ਨੇ ਬਿਨਾਂ ਗੱਲਾਂ ਨੂੰ ਠੀਕ ਪ੍ਰਸੰਗ ਵਿੱਚ ਸਮਝਿਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ। ਗਾਲਿਬ ਬਾਰੇ ਵੀ ਇਸ ਤਰ੍ਹਾਂ ਦੀ ਗੱਲ ਆਈ ਕਿ 1857 ਦਾ ਐਡਾ ਵੱਡਾ ਦੁਖਾਂਤ ਵਾਪਰਿਆ, ਉਹ ਦਿੱਲੀ ਦੇ ਵਿੱਚ ਸੀ, ਉਹਨੇ ਕੁਝ ਲਿਖਿਆ ਹੀ ਨਹੀਂ। ਹੁਣ ਸਮੱਸਿਆ ਇਹ ਹੈ ਕਿ ਗਾਲਿਬ ਦੀ اک ਕਿਤਾਬ ਹੈ ਦਸਤੰਬੂ, ਜੇਹੜੀ ਵਾਰਤਕ ਦੇ ਵਿੱਚ ਲਿਖੀ ਹੋਈ ਹੈ। ਸਾਡੇ ਮਿੱਤਰਾਂ ਨੇ ਉਹ ਨਹੀਂ ਪੜ੍ਹੀ ਤੇ ਉਹ ਇਹ ਗੱਲ ਕਹਿ ਦੇਣੀ ਸੌਖੀ ਹੈ, ਹੰਸਰਾਜ ਰਹਿਬਰ ਵਰਗਿਆਂ ਨੇ, ਜਿਨ੍ਹਾਂ ਨੇ ਗਾਲਿਬ ਬੇਨਕਾਬ ਕਿਤਾਬ ਲਿਖੀ, ਕਿ ਗਾਲਿਬ ਨੇ ਤਾਂ 57 ਦੇ ਬਾਰੇ ਅੱਖਾਂ ਮੀਟੀਆਂ ਹੋਈਆਂ। ਗਾਲਿਬ ਕੀ ਕਰਦਾ ਕਿ ਉਹ ਦਸਤੰਬੂ ਦੇ ਪਹਿਲੇ ਪੱਤਰ ਦੇ ਉੱਤੇ ਆਪਣੇ ਦੋਸਤ ਅੰਸਾਰ ਕਬੀਰ ਨਾਂ ਦੇ ਬੰਦੇ ਨੂੰ ਆਗਰੇ ਵਿੱਚ ਚਿੱਠੀ ਲਿਖਦਾ ਤੇ ਉਹਦੇ ਵਿੱਚ ਪਹਿਲੇ ਤੇ ਲਿਖਦਾ, ਕਹਿੰਦਾ, "بازیچۂ اطفال ہے دنیا میرے آگے، ہوتا ہے شب و روز تماشا میرے آگے۔" ਯਾਨੀ ਉਹ ਇਹ ਸਾਰੇ ਦੇ ਸਾਰੇ ਪ੍ਰਵਚਨ ਨੂੰ ਜਿਹੜਾ ਉਹਦੇ ਖਿਲਾਫ ਉਚਾਰਿਆ ਜਾਂਦਾ ਸੀ, ਉਹਨੂੰ ਉਹ ਬਾਜ਼ੀਚۂ ਅਤਫਾਲ ਕਹਿੰਦਾ, ਬੱਚਿਆਂ ਦੀ ਖੇਡ। ਜਿਵੇਂ ਵਿਸਥਾਰ ਨਾਲ ਡਾਕਟਰ ਸੁਰਜੀਤ ਹੋਰਾਂ ਨੇ ਵਿਆਖਿਆ ਕੀਤੀ ਅੰਕੂ ਦੇ ਨਰਸਰੀ ਗੀਤ ਦੀ। ਜਦੋਂ ਮੈਂ ਇਹ ਲੇਖ ਪੜ੍ਹ ਰਿਹਾ ਸੀ, ਖਾਸ ਤੌਰ ਤੇ ਸੂਰਜ ਮੰਦਰ ਦੀਆਂ ਪੌੜੀਆਂ ਦੇ ਪਹਿਲੇ ਤਿੰਨ ਚਾਰ ਲੇਖ ਜਿਹੜੇ ਨੇ, ਉਹ ਪੜ੍ਹਦਿਆਂ ਮੈਂ ਬਹੁਤ ਖੁਸ਼ਨੁਮਾ ਅਹਿਸਾਸ ਵਿੱਚ ਸੀ ਤੇ ਨਾਲ ਦੀ ਨਾਲ ਮੈਂ ਇਹ ਵੀ ਜਾਣ ਰਿਹਾ ਸੀ ਕਿ ਸੁਰਜੀਤ ਪਾਤਰ ਸੁਰਜੀਤ ਪਾਤਰ ਕਿਉਂ ਸੀ। ਮੈਂ ਇਹ ਜਾਣਨ ਦੀ ਕੋਸ਼ਿਸ਼ ਕੀਤੀ। ਆਸੇ-ਪਾਸੇ ਤੁਹਾਡੇ ਬਹੁਤ ਸਾਰੀਆਂ ਡਿਬੇਟਸ ਚੱਲਦੀਆਂ ਹੁੰਦੀਆਂ। ਜਿਸ ਯੁੱਗ ਵਿੱਚ ਤੁਸੀਂ ਜੀ ਰਹੇ ਹੁੰਦੇ ਹੋ, ਉਸ ਯੁੱਗ ਦੇ ਵਿੱਚ ਕੁਝ ਸਵਾਲ ਹੁੰਦੇ ਨੇ। ਬੰਦਾ ਸਿਰਫ ਸਿਮਰਤੀਆਂ ਦਾ ਨਹੀਂ ਬਣਦਾ, ਉਹਨਾਂ ਸਵਾਲਾਂ ਨੂੰ ਸਨਮੁਖ ਹੋਣ ਦੇ ਆਪਣੇ ਉਚਾਰ ਤੇ ਕਿਰਦਾਰ ਤੋਂ ਵੀ ਬਣਿਆ ਹੁੰਦਾ। ਉਹ ਕੀ ਕਰਦੇ ਆ ਕਿ ਤੁਹਾਨੂੰ ਖਿੱਚ ਕੇ ਲੈ ਜਾਂਦੇ ਨੇ ਆਪਣੇ ਵੱਲ, ਆਪਣੀ ਗਰਾਊਂਡ ਤੇ, ਆਪਣੀ ਪਿੱਚ ਤੇ ਲੈ ਜਾਂਦੇ ਆ ਉਹ ਸਵਾਲ, ਉਹ ਡਿਬੇਟ। ਸੁਰਜੀਤ ਪਾਤਰ ਨੇ ਉਹਨਾਂ ਸਾਰੇ ਸਵਾਲਾਂ ਨੂੰ ਸਨਮੁਖ ਹੋਣ ਦੇ ਲਈ ਉਹਨਾਂ ਨੂੰ ਆਪਣੀ ਪਿੱਚ ਤੇ ਲਿਆਂਦਾ। ਉਹ ਇੱਕ ਸ਼ਾਇਰ ਦੀ ਪਿੱਚ ਸੀ, ਸ਼ਾਇਰ ਦੀ ਗਰਾਊਂਡ ਸੀ। ਉਹ ਆਪ ਉਸ ਬੇਹੂਦਾ ਤੇ ਥੋਥੀ ਬਹਿਸ ਦਾ ਹਿੱਸਾ ਨਹੀਂ ਬਣੇ, ਜਿਹੜੀ ਬਹਿਸ ਸਾਨੂੰ ਕਦੇ ਆਲੋਚਨਾ دے روپ دے وچ نظر آؤندی ہے، کدے ਹੋਰ ਤਰੀਕਿਆਂ ਦੇ ਰੂਪ ਦੇ وچ ਨਜ਼ਰ ਆਉਂਦੀ ਹੈ، ਕਦੇ ਉਹ ਗਜ਼ਲ ਦੇ ਬਾਰੇ ਚੱਲਦੀ ਬਹਿਸ ਦੇ ਰੂਪ ਦੇ ਵਿੱਚ ਨਜ਼ਰ ਆਉਂਦੀ ਹੈ ਬਈ ਗਜ਼ਲ ਦੇ ਵਿੱਚ ਕਿਹੜੇ ਸ਼ਬਦ ਆ ਸਕਦੇ ਨੇ, ਕਿਹੜੇ ਨਹੀਂ ਆ ਸਕਦੇ। ਉਹ ਉਸ ਪਿੱਚ ਦੇ ਉੱਤੇ ਨਹੀਂ ਗਏ, ਬਲਕਿ ਉਹਨਾਂ ਨੇ ਇੱਕ ਬਹੁਤ ਜੇਹੜਾ ਉਹ ਕਹਿੰਦੇ ਨੇ ਪੁਰਖਲੂਸ ਅੰਦਾਜ਼ ਉਹਦਾ ਤਲਾਸ਼ ਕੀਤਾ। ਉਹਨਾਂ ਨੇ ਇੱਕ ਲੇਖ ਲਿਖਿਆ ਜਿਹੜੇ ਸਿਧਾਂਤਕ ਸਵਾਲਾਂ ਦੇ ਰੂਬਰੂ ਹੋਇਆ। ਉਹਦੇ ਵਿੱਚ ਉਹਨਾਂ ਨੇ "May I Come In Madam" ਵਰਗਾ ਲੇਖ ਲਿਖਿਆ। ਉਹਦੇ ਵਿੱਚ ਉਹਨਾਂ ਨੇ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਬੜੀਆਂ ਮਾਸੂਮ ਤਰੀਕੇ ਨਾਲ ਇਹ ਦੱਸਿਆ ਕਿ ਕਿਹੜੇ ਉਹ ਸ਼ਬਦ ਨੇ ਜੇਹੜੇ ਸ਼ਾਇਰੀ ਦੇ ਵਿੱਚ ਆ ਸਕਦੇ। ਤੇ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਕਾਰੋਬਾਰ ਕੋਈ ਬਹੁਤ ਚੰਗਾ ਸ਼ਬਦ ਨਹੀਂ ਹੈਗਾ, ਪਰ ਜਦੋਂ ਫੈਜ਼ ਨੇ ਇਹਨੂੰ ਲਿਆਂਦਾ, "ਚਲੇ ਵੀ ਆਓ ਕਿ ਗੁਲਸ਼ਨ ਕਾ ਕਾਰੋਬਾਰ ਚਲੇ", ਤਾਂ ਇਸ ਸ਼ਬਦ ਦੀ ਸਾਰੀ ਖੂਬਸੂਰਤੀ ਜੇਹੜੀ ਕਿਤੇ ਦੱਬ ਦਿੱਤੀ ਗਈ ਸੀ, ਉਹ ਉੱਭਰ ਕੇ ਸਾਹਮਣੇ ਆਈ। ਤੇ ਅਖੀਰ ਦੇ ਵਿੱਚ ਉਹ ਜੇਹੜੀ ਉਹ ਕਦੀਮੀਅਤ ਤੇ ਜਦੀਦੀਅਤ, ਰਵਾਇਤ ਤੇ ਨਵੀਨਤਾ ਦੀ ਬਹਿਸ ਹੈ, ਉਸ ਬਹਿਸ ਨੂੰ ਇਸ ਲੇਖ ਦੇ ਵਿੱਚ ਅੱਗੇ ਲੈ ਕੇ ਆਉਂਦੇ ਨੇ ਤੇ ਕਹਿੰਦੇ ਨੇ, ਮੈਂ ਇੱਕ ਐਸੇ ਸ਼ਾਇਰ ਦੀ ਤਲਾਸ਼ ਵਿੱਚ ਹਾਂ ਜੇਹੜਾ ਲੂੰਬੜ ਨੂੰ ਗਜ਼ਲ ਦੇ ਵਿੱਚ ਲੈ ਕੇ ਆਏ। ਯਾਨੀ ਇਹ ਸ਼ਾਇਰ ਦੀ ਪਿੱਚ ਹੈ ਜਿੱਥੇ ਆ ਕੇ ਉਹਨਾਂ ਨੇ ਉਸ ਬਹਿਸ ਦੇ ਵਿੱਚ, ਉਹ ਉਸੇ ਉਚਾਰ ਦੇ ਵਿੱਚ, ਉਸੇ ਲਹਿਜੇ ਵਿੱਚ, ਉਸੇ ਮੁਹਾਵਰੇ ਵਿੱਚ ਸ਼ਾਮਿਲ ਨਹੀਂ ਹੋਏ ਜੇਹੜਾ ਮੁਹਾਵਰਾ ਉਸ ਬਹਿਸ ਦੇ ਦੁਆਲੇ ਦੁਆਲੇ ਪ੍ਰਚਲਿਤ ਵਿਚਾਰਾਂ ਦੇ ਰੂਪ ਦੇ ਵਿੱਚ ਪਿਆ, ਬਲਕਿ ਉਹਨਾਂ ਨੇ ਉਹਨੂੰ ਆਪਣੇ ਪੱਧਰ ਤੇ ਲਿਆ। ਅੰਕੂ ਦੇ ਨਰਸਰੀ ਗੀਤ ਵੀ ਇਸੇ ਤਰ੍ਹਾਂ ਹੀ ਹੈ। ਤੁਸੀਂ ਜਦੋਂ ਅੰਕੂ ਦੇ ਨਰਸਰੀ ਗੀਤ ਪੜ੍ਹਦੇ ਹੋ ਤੇ ਉਸ ਤੋਂ ਪਹਿਲਾਂ ਜੇਹੜੀ ਪੰਜਾਬੀਅਤ ਨੂੰ ਖਤਰਿਆਂ ਦੀ ਗੱਲ ਹੋਈ, ਜਦੋਂ ਪੰਜਾਬੀਅਤ ਨੂੰ ਖਤਰਿਆਂ ਦੀ ਗੱਲ ਸਤ੍ਹਾ ਦੇ ਉੱਤੇ ਆਈ, ਜ਼ਮੀਨ ਦੇ ਉੱਤੇ, ਉਹਦੇ ਨਾਲ ਹੀ ਸਭ ਤੋਂ ਵੱਡਾ ਖਤਰਾ ਇਹ ਸਾਹਮਣੇ ਆਉਣ ਦੀ ਜੇਹੜਾ ਆਇਆ, ਇੱਕ ਆਮ ਪ੍ਰਚਲਿਤ ਵਿਚਾਰ ਇਹ ਸੀ ਕਿ ਭਈਆਂ ਨੇ ਪੰਜਾਬੀ ਖਰਾਬ ਕਰ ਦੇਣੀ ਹੈ। ਤੇ ਭੱਟ ਸਾਹਿਬ ਨੇ ਇਸ ਸਾਰੇ ਕਾਸੇ ਨੂੰ ਆਪਣੀ ਉਸ ਕਵਿਤਾ ਆਇਆ ਨੰਦ ਕਿਸ਼ੋਰ ਦੇ ਹਵਾਲੇ ਦੇ ਨਾਲ ਉਸ ਥਾਂ ਦੇ ਉੱਤੇ ਲੈ ਕੇ ਗਏ ਜਿੱਥੇ ਸਾਨੂੰ ਪੰਜਾਬੀਅਤ ਦੇ ਅਸਲ ਪਹਿਰੇਦਾਰ ਤੇ ਅਸਲ ਵਾਰਸ ਜੇਹੜੇ ਨੇ ਉਹ ਵੱਖਰੇ ਨਜ਼ਰ ਆਉਣੇ ਸ਼ੁਰੂ ਹੋ ਗਏ। ਯਾਨੀ ਖਤਰਿਆਂ ਦੇ ਨਾਲ ਨਾਲ ਉਹਨਾਂ ਖਤਰਿਆਂ ਨੂੰ ਹੰਢਾਉਣ ਵਾਲੇ ਲੋਕ ਜੇਹੜੇ ਨੇ, ਉਹਨਾਂ ਦੀ ਰਾਜਸੀ ਆਰਥਿਕ ਜੇਹੜਾ ਪੈਂਤੜਾ ਸੀ, ਉਹ ਵੀ ਸਪਸ਼ਟ ਹੋਇਆ। ਇਸੇ ਤਰੀਕੇ ਨਾਲ ਜਦੋਂ ਮੈਂ ਇਹ ਜਾਣਨ ਦੀ ਕੋਸ਼ਿਸ਼ ਕੀਤੀ, ਮੈਨੂੰ ਟੀ.ਐਸ. ਇਲੀਅਟ, ਸਿਲਵੀਆ ਪਲਾਥ ਵਰਗੇ ਲੋਕ ਨਜ਼ਰ ਆਏ ਜਿਨ੍ਹਾਂ ਨੇ ਵਾਰਤਕ ਲਿਖੀ। ਔਰ ਜੇ ਇਸ ਗੱਲ ਨੂੰ ਤੁਸੀਂ ਕਿਸੇ ਸਧਾਰਨ ਕਵੀ ਦੇ ਹਵਾਲੇ ਨਾਲ ਜਾਣਨਾ ਹੋਵੇ ਤਾਂ ਲੋਕ ਕਹਿਣਗੇ, ਜਿਨ੍ਹਾਂ ਦਾ ਕਵਿਤਾ ਵਿੱਚ ਸੂਤ ਨਹੀਂ ਆਉਂਦਾ, ਉਹ ਵਾਰਤਕ ਲਿਖਣਾ ਸ਼ੁਰੂ ਕਰ ਦਿੰਦੇ। ਆਮ ਤੌਰ ਤੇ ਇਹ ਗੱਲ ਕਹੀ ਜਾਂਦੀ। ਪਰ ਮੈਂ ਇਹ ਗੱਲ ਕਹਿਣਾ ਕਿ ਵਾਰਤਕ ਕਵਿਤਾ ਦੀ ਵਿਧਾ ਦੀ ਇੱਕ ਸਮੱਸਿਆ ਤਾਂ ਹੈਗੀ ਹੈ, ਉਹ ਚਾਹੇ ਜਿੱਡਾ ਵੱਡਾ ਮਰਜ਼ੀ ਸ਼ਾਇਰ ਲਿਖਦਾ ਹੋਵੇ। ਕਵਿਤਾ ਅਸਲ ਦੇ ਵਿੱਚ ਕੀ ਹੈ ਕਿ ਕਵੀ ਦੇ ਪ੍ਰਗਟਾਵੇ ਤੇ ਪ੍ਰਗਟਾਵੇ ਦਾ ਮਾਧਿਅਮ। ਜੇ ਕਵੀ ਨੇ ਆਪਣੀ ਸਮਝਕਾਰੀ ਬਾਰੇ ਜਾਣਨਾ ਹੋਵੇ ਜਾਂ ਕਵੀ ਦੇ ਸਵੈ ਵਿਸ਼ਲੇਸ਼ਣ ਬਾਰੇ, ਤਾਂ ਉਹਦੇ ਲਈ ਉਹਦੇ ਕੋਲ ਸਭ ਤੋਂ ਜਿਹੜਾ ਮਹੱਤਵਪੂਰਨ ਜ਼ਰੀਆ ਬਣਦਾ ਹੈ, ਉਹ ਵਾਰਤਕ ਬਣਦਾ ਹੈ। ਯਾਨੀ ਕਵਿਤਾ ਸੰਚਾਰ ਵਿੱਚ ਵਿਘਨ ਪਾਉਂਦੀ ਹੈ। ਇਸ ਗੱਲ ਨੂੰ ਉਸੇ ਤਰੀਕੇ ਨਾਲ ਸਮਝਣ ਦੀ ਦੋਸਤੋ ਕੋਸ਼ਿਸ਼ ਕਰਿਓ ਜਿਸ ਤਰੀਕੇ ਨਾਲ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਕਿ ਕਵਿਤਾ ਦਾ ਇੱਕ ਆਪਣਾ ਵਿਧਾਨ ਹੈ, ਉਹਦੇ ਵਿੱਚ ਉਹਦਾ ਸੰਚਾਰ ਦਾ ਇੱਕ ਆਪਣਾ ਤਰੀਕਾ ਹੈ, ਉਹਦੀ ਚਿਹਨਕਾਰੀ ਹੈ। ਜਿੰਨੀ ਦੇਰ ਤੱਕ ਕੋਈ ਬੰਦਾ ਉਸ ਸਾਰੇ ਅਰਥਾਂ ਦੇ, ਸ਼ਬਦਾਂ ਦੀ ਬੀੜਤ ਤੇ ਅਰਥਾਂ ਦੇ ਮੰਡਲ ਨਾਲ ਵਾਬਸਤਗੀ ਨਹੀਂ ਦਿਖਾਉਂਦਾ, ਉਹਨੂੰ ਕਵਿਤਾ ਦੇ ਸਹੀ ਅਰਥ ਸਮਝ ਨਹੀਂ ਆਉਂਦੇ। ਜੇਹੜੀ ਚੰਗੀ ਕਵਿਤਾ ਹੈ, ਮਾੜੀ ਕਵਿਤਾ ਤਾਂ ਫਿਰ ਉਸੇ ਤਰ੍ਹਾਂ ਹੀ ਲਿਖੀ ਜਾਂਦੀ ਨਾ। ਇਸ ਕਰਕੇ ਜਦੋਂ ਕਵੀ ਨੇ ਉਸ ਸੰਚਾਰ ਦੇ ਵਿਘਨ ਨੂੰ ਤੋੜਨਾ, ਤਾਂ ਉਹ ਵਾਰਤਕ ਦੇ ਰਸਤੇ ਦੇ ਉੱਤੇ ਆਉਂਦਾ। ਵਾਰਤਕ ਉਹਦਾ ਸਵੈ ਵਿਸ਼ਲੇਸ਼ਣ ਦਾ, ਸਵੈ ਦੀ ਸਮਝਕਾਰੀ ਦਾ। ਹੁਣ ਸਾਡੀ ਸਮੱਸਿਆ ਇਹ ਰਹੀ ਕਿ ਅਸੀਂ ਕਵੀਆਂ ਨੂੰ ਉਹਨਾਂ ਦੇ ਇਜ਼ਹਾਰ ਤੋਂ ਹੀ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉਸ ਸਾਰੇ ਜਿਹੜਾ ਪ੍ਰੋਸੈਸ ਆਫ ਕਨਸੀਵਿੰਗ ਹੈ, ਉੱਥੇ ਤੋਂ ਕਦੇ ਸਮਝਣ ਦੀ ਸਾਡੇ ਕੋਲੇ ਕੋਈ ਤਰੀਕਾਕਾਰ ਰਿਹਾ ਨਹੀਂ। ਇਸ ਕਰਕੇ ਅਸੀਂ ਆਮ ਤੌਰ ਤੇ ਵਾਰਤਕ ਨੂੰ ਓਨੀ ਸੰਜੀਦਗੀ ਨਾਲ ਨਹੀਂ ਲਿਆ। Surjit Patar ਨੇ ਜਿਹੜਾ ਉਹਨਾਂ ਦੀ ਵਾਰਤਕ ਦਾ ਇੱਕ ਹੋਰ ਹਿੱਸਾ ਹੈ, ਚਾਰ ਹਿੱਸੇ ਨੇ ਇਸ ਕਿਤਾਬ ਦੇ ਜਿਹੜੇ ਨੇ, ਉਹਨਾਂ ਦੀ ਸਾਰੀ ਵਾਰਤਕ ਦੇ ਚਾਰ ਵਰਗ ਬਣ ਸਕਦੇ ਮੋਟੇ ਤੌਰ ਤੇ ਬਣਾਉਣੇ ਹੋਣ। ਦੂਜਾ ਜਿਹੜਾ ਹਿੱਸਾ ਹੈਗਾ, ਉਹ ਹੈਗਾ ਉਹਨਾਂ ਵੱਲੋਂ ਲਿਖੇ ਹੋਏ ਸ਼ਬਦ ਚਿੱਤਰ। ਪੰਜਾਬੀ ਵਿੱਚ ਸ਼ਬਦ ਚਿੱਤਰਾਂ ਦੀ ਬੜੀ ਭਰਪੂਰ ਪਰੰਪਰਾ, ਪੜ੍ਹੇ ਗਏ ਬਹੁਤ ਸਾਰੇ। ਗਾਰਗੀ ਦੇ ਸ਼ਬਦ ਚਿੱਤਰ ਅੱਜ ਤੱਕ ਪੜ੍ਹੇ ਜਾਂਦੇ ਨੇ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਸ਼ਬਦ ਚਿੱਤਰ ਲਿਖੇ। ਉਹਨਾਂ ਦੇ ਵਿੱਚ ਸ਼ਬਦ ਚਿੱਤਰਾਂ ਨੂੰ ਪੜ੍ਹਨ ਦੀ ਜਿਹੜਾ ਝੱਸ ਹੁੰਦਾ ਨਾ, ਉਹ ਆਮ ਤੌਰ ਦੇ ਉੱਤੇ ਅਸੀਂ ਬਣਾਉਂਦੇ ਹਾਂ ਲੋਕਾਂ ਦੀਆਂ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਨੂੰ ਸਾਹਮਣੇ ਲਿਆਉਣ ਤੇ ਸਨਸਨੀਖੇਜ਼ ਅੰਦਾਜ਼ ਦੇ ਵਿੱਚ ਸਾਹਮਣੇ ਲਿਆਉਣ ਦੇ ਵਿੱਚ। ਆਮ ਤੌਰ ਦੇ ਉੱਤੇ ਇਹ ਗੱਲ ਮਰਿਆਦਾ ਉਲੰਘ ਕੇ ਫਿਰ ਚਲੀ ਕਿੱਥੇ ਜਾਂਦੀ ਹੈ ਕਿ ਅਸੀਂ ਜਿਹਦੇ ਬਾਰੇ ਸ਼ਬਦ ਚਿੱਤਰ ਪੜ੍ਹ ਰਹੇ ਹੁੰਦੇ ਜਾਂ ਲਿਖਿਆ ਜਾ ਰਿਹਾ ਹੁੰਦਾ, ਉਹਦਾ ਸਨਮਾਨ ਸਨਮੂਨ ਸਭ ਤਾਕ ਤੇ ਚਲੇ ਜਾਂਦਾ। Surjit Patar ਨੇ ਤਿੰਨ ਤਰ੍ਹਾਂ ਦੇ ਲੋਕਾਂ ਬਾਰੇ ਸ਼ਬਦ ਚਿੱਤਰ ਲਿਖੇ। ਇੱਕ ਤਾਂ ਉਹ ਲੋਕ ਸੀਗੇ ਜਿਹੜੇ ਉਹਨਾਂ ਨਾਲੋਂ ਵਡੇਰੇ ਸੀ, ਦੂਜੇ ਉਹ ਸੀ ਜਿਹੜੇ ਉਹਨਾਂ ਦੇ ਸਮਕਾਲੀ ਸੀ, ਤੇ ਤੀਜੇ ਉਹ ਜਿਹੜੇ ਉਹਨਾਂ ਤੋਂ ਛੋਟੇ ਸੀ। ਮੈਂ ਆਮ ਤੌਰ ਤੇ ਕਹਿਣਾ ਹੁੰਦਾ ਕਿ ਜਿਹੜੇ ਕਰਪਟ ਲੋਕ ਹੁੰਦੇ ਨੇ ਨਾ ਸਾਡੇ ਟੀਚਿੰਗ ਦੇ ਵਿੱਚ, ਮੈਨੂੰ ਇਸ ਸ਼ਬਦ ਲਈ ਮਾਫ਼ ਕਰਿਓ, ਉਹਨਾਂ ਕੋਲ ਪੈਸੇ ਪੂਸੇ ਦਾ ਭ੍ਰਿਸ਼ਟਾਚਾਰ ਤਾਂ ਹੁੰਦਾ ਨਹੀਂ, ਪਰ ਆਉਂਦੇ ਉਹ ਵੀ ਉਸੇ ਸਮਾਜ ਚੋਂ ਹੀ ਆ ਜਿਸ ਸਮਾਜ ਦੇ ਵਿੱਚੋਂ ਬਾਕੀ ਚੀਜ਼ਾਂ ਆਉਂਦੀਆਂ। ਉਹ ਫਿਰ ਕਰਦੇ ਕੀ ਨੇ ਕਿ ਆਪਣੇ ਤੋਂ ਵੱਡਿਆਂ ਦੀ ਚਮਚੀ ਮਾਰਦੇ ਆ, ਬਰਾਬਰ ਦਿਆਂ ਦੇ ਕੂਹਣੀਆਂ ਮਾਰਦੇ ਆ ਤੇ ਛੋਟਿਆਂ ਨੂੰ ਨੱਪੀ ਜਾਂਦੇ ਆ। Surjit Patar ਹੋਰਾਂ ਦੀ ਜਦੋਂ ਵਾਰਤਕ ਅਸੀਂ ਪੜ੍ਹਦੇ ਹਾਂ, ਉਹਨਾਂ ਦੀਆਂ ਟੂਕਾਂ ਨੇ ਕੁਝ, ਮੈਂ ਤੁਹਾਨੂੰ ਉਹ ਟੂਕਾਂ ਸੁਣਾਉਣ ਦੀ ਕੋਸ਼ਿਸ਼ ਕਰਦਾ। ਉਹ ਉਹਨਾਂ ਦੇ ਵਡੇਰਿਆਂ ਬਾਰੇ ਵੀ ਹੈ, ਉਹਨਾਂ ਦੇ ਸਮਕਾਲੀਆਂ ਬਾਰੇ ਵੀ ਤੇ ਉਹਨਾਂ ਦੇ ਛੋਟਿਆਂ ਬਾਰੇ ਵੀ। ਉਹ ਕਹਿੰਦੇ, ਡਾਕਟਰ ਹਰਿਭਜਨ ਸਿੰਘ ਜਦੋਂ ਮੰਚ ਤੇ ਕਵਿਤਾ ਉਚਾਰਦਾ ਹੈ ਤਾਂ ਕਿਤਾਬ ਦੇ ਫਰੇਮ ਵਿੱਚੋਂ ਬਾਹਰ ਆ ਰਿਹਾ ਕਿਸੇ ਕਾਵਿ ਨਾਟ ਦਾ ਕਿਰਦਾਰ ਲੱਗਦਾ ਹੈ। ਹੱਥਾਂ ਦੀਆਂ ਮੁਦਰਾਵਾਂ, ਆਵਾਜ਼ ਦਾ ਉਤਰਾਅ ਚੜ੍ਹਾਅ, ਖੁੱਲ੍ਹੀ ਚਿੱਟੀ ਦਾੜ੍ਹੀ।
ایسے طریقے نال اوہ لکھدے آ کہ ہن میشا اک ایسا کردار ہے ساਡੀ کویتا دا، جیہدے بارے لوک متھاں اس طریقے نال جڑیاں ہوئیاں نیں کہ اسیں میشے دی موت نوں اوہدی ਸਾਰੀ زندگی دے اتے حاوی کیتا۔ یعنی لوک میشے دی کویتا نالوں پہلاں اوہدی ਮੌਤ دے کارن جاننا چاہندے، کیونکہ ਸਾਡੇ کولے وارتک یا کسے شخصیت دے وچ جانن دا جھس ای ایہہ پیا۔ اوہ لکھدے نیں میشے بارے کہ میشے دی کویتا دا جادو اس دی تراشی ہوئی بولی ਤੇ انوبھو دے سہرد پرگٹاوے وچ ਸੀ۔ اوہ سپنیاں ਤੇ ریجھاں نوں اصلیت دی بھٹھی چاڑھ کے کویتا کشید کردا ਸੀ۔ سناؤن ویلے اک اک شبد نوں ٹنکاؤندا ਸੀ۔ تے اوہ لکھدے آ، ਸਾਨੂੰ کسے نوں یقین نہ آیا، میشے جیہا پھرتیلا، سچیت، سبک شلپی کیویں تلک سکدا ہے کانجلی وچ، کیویں مر سکدا ہے اک اینا پیارا ਤੇ سارتھک کوی اینی نرارتھک موت۔ یعنی تہانوں کتے وی ایہہ نہیں آؤندا کہ ایہدے وچ کوئی سنسنی ہے، ایہدے وچ اپنے وستو نوں، اپنے اس ویکتی نوں جیہنوں کردار بنایا جا رہیا، ویکتی نوں کردار بناؤن دی کلا ہی اصل وچ شبد چتر دی ساری جان ہوندی ہے۔ اوہنوں چھٹیا ਕੇ اپنے آپ نوں وڈیرا کرن دی کوئی کوشش ہے، کوئی سنسنی ہے۔ اوہ سنسنی جیہڑی پاٹھکاں تک پاٹھکیتا دے روپ دے وچ پہنچے گی تے تہاڈی شبد بیرت دی، شبداں دی جادوگری دی اش اش کرے گی، بلکہ ایہدی تھاں دے اتے ایہہ ہے کہ اس ਬੰਦੇ دا اتہاسک پرسنگ، اوہدا مہتو، اوہدی دین، ایہہ ਸਾਰਾ کجھ نظر آوے۔ ایہہ سرجیت پاتر دی لیکھنی دا کمال۔ فیر اوہ اگے لکھدے نیں، ਜਿੱਥੇ امرجیت ہووے گا، اوتھے ہی کوئی سپنا جنم لے رہیا ہووے گا، کوئی تکھی بحث ہو رہی ہووے گی، کوئی دن ڈیزائن ਹੋ ਰਿਹਾ ਹੋਵੇਗਾ، کوئی سکیم بن رہی ہووے گی کسے سیمینار دی، کوئی کتاب چھاپن دی، پہاڑاں تے جان دی، کوئی لہر چلاؤن دی، کوئی پرچہ کڈھن دی، کوئی سنستھا اسارن دی۔ اپنے سمکال بارے کوئی بندہ اس طرح دے بھاواں ਦੇ ਨਾਲ وی وارتک رچنا کر سکدا۔ ایہناں وچوں جیہڑی سب توں خوبصورت ٹوک مینوں لگدی ہے، اوہ عجائب چترکار ਤੇ کرشن ادیب ہوراں ਦੇ بارے لکھی گئی۔ یعنی وارتک دا ایڈا اک پیس، جے میں ساری پنجابی وارتک دے وچوں پنج ست پیس کڈھنے ہون تاں اوہناں وچوں اک پیس ایہہ میں کڈھ سکدا، میری نجی پسند۔ ਲੁਧਿਆਣੇ ਵਿੱਚ ਅਜਾਇਬ ਚਿੱਤਰਕਾਰ ਤੇ ਕ੍ਰਿਸ਼ਨ ਅਦੀਬ ਦੀ ਜੋੜੀ ਮਸ਼ਹੂਰ ਰਹੀ ਹੈ। ਹਰ ਸਵੇਰ ਉਹ ਸਾਈਕਲਾਂ ਤੇ ਸਵਾਰ ਹੋ ਕੇ ਘਰਾਂ ਤੋਂ ਨਿਕਲਦੇ ਤੇ ਡੂੰਘੀ ਰਾਤ ਗਿਆਂ ਘੋੜਿਆਂ ਤੇ ਸਵਾਰ ਘਰੀਂ ਪਰਤਦੇ। ਉਸ ਵੇਲੇ ਉਹ ਸਾਰੇ ਸੰਸਾਰ ਨੂੰ ਆਪਣੀ ਸ਼ਾਇਰੀ ਨਾਲ ਫਤਿਹ ਕਰਕੇ ਮੁੜ ਰਹੇ ਹੁੰਦੇ। ਸਿਰਫ ਦੋਹਾਂ ਦੀਆਂ ਤਲਵਾਰਾਂ ਆਹਮੋ ਸਾਹਮਣੇ ਲਿਸ਼ਕਣ ਤੇ ਆਪਸ ਵਿੱਚ ਖੜਕਣ ਦੀ ਸੰਭਾਵਨਾ ਬਾਕੀ ਹੁੰਦੀ, ਪਰ ਇਹ ਤਲਵਾਰਾਂ ਆਪਸ ਵਿੱਚ ਕਦੀ ਇਸ ਤਰ੍ਹਾਂ ਨਾ ਖੜਕੀਆਂ ਕਿ ਅਗਲੀ ਸਵੇਰ ਇਹ ਸ਼ਾਹ ਸਵਾਰਾਂ ਦੀ ਜੋੜੀ ਫਿਰ ਇਕੱਠੀ ਨਾ ਨਿਕਲ ਸਕੇ।
ਇਸੇ ਤਰੀਕੇ نال دوستو، اک ہور بحث ਚੱਲਦੀ ਰਹੀ ਸਾਡੇ ਸਮਿਆਂ ਦੇ ਵਿੱਚ، ਉਹ ਸੀਗੀ ਕਵੀ ਤੇ ਆਲੋਚਕ ਦੇ ਰਿਸ਼ਤੇ ਦੀ ਬਹਿਸ। ਉਹਨਾਂ ਨੇ ਟੀ.ਐਸ. ਇਲੀਅਟ ਦੀ ਮੌਤ ਨਾ, ਜੌਨ ਕੀਟਸ ਦੀ ਮੌਤ ਦੇ ਹਵਾਲੇ ਦੇ ਨਾਲ ਇੱਕ ਲੇਖ ਸ਼ੁਰੂ ਕੀਤਾ। ਉਹ ਲੇਖ ਇਹ ਹੈ ਕਿ ਆਲੋਚਕ ਤੇ ਕਵੀ, ਜਿਹਦੇ ਬਾਰੇ ਭੱਟੀ ਸਾਹਿਬ ਨੇ ਸਭ ਤੋਂ ਪਹਿਲਾਂ ਸ਼ੇਰ ਪੜ੍ਹਿਆ ਸੀਗਾ ਕਿ ਨਾ, ਡਾਕਟਰ ਗੁਰਇਕਬਾਲ ਸਿੰਘ ਹੋਰਾਂ ਨੇ ਕਿ ਪਾਰਖੂਆਂ ਵੀ ਪਰਖੇ ਜਾਣਾ ਤੇਰੀ ਗਜ਼ਲ ਨੂੰ ਪਰਖਣ ਲੱਗਿਆਂ। ਸਾਡੀ ਆਲੋਚਨਾ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਨੇ, ਕਿਉਂਕਿ ਮੈਂ ਵੀ ਇਸ ਕਾਰੋਬਾਰ ਦਾ ਕਰਿੰਦਾ ਹੈਗਾ ਥੋੜ੍ਹਾ ਜਿਹਾ, ਉਹਨਾਂ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਸਾਡੇ ਕੋਲ ਮਾਪਦੰਡ ਜਿਹੜੇ ਨੇ ਉਹ ਬਦਲਦੇ ਨਹੀਂ, ਯਾਨੀ ਪੱਕੇ ਬਣਾਏ ਹੋਏ ਪੈਰਾਮੀਟਰ ਜਿਹੜੇ ਐਕੈਡੈਮਿਕਸ ਜਾਰਗਨ ਨੇ ਸਾਨੂੰ ਦੇ ਦਿੱਤੇ, ਅਕੈਡਮਿਕ ਜਾਰਗਨ ਨੇ, ਉਹ ਬਣੇ ਬਣਾਏ ਹਰ ਬੰਦੇ ਉੱਤੇ ਫਿੱਟ ਕਰਨ ਦੀ ਕਾਹਲ ਰਹਿੰਦੀ ਹੈ, ਫਿਰਾਕ ਰਹਿੰਦੀ ਹੈ। ਸਮੀਖਿਆ ਦੇ ਸਿਧਾਂਤ ਸ਼ਾਇਰੀ ਦੇ ਅੰਦਰੋਂ ਆਉਣ ਦੀ ਥਾਂ ਦੇ ਉੱਤੇ ਬਾਹਰੋਂ ਅਸੀਂ ਚੀਜ਼ਾਂ ਆਰੋਪਿਤ ਕਰਨ ਦੇ ਮਾਹਰ ਰਹਿੰਦੇ। ਉਹਨਾਂ ਨੇ ਉਸ ਲੇਖ ਦੇ ਵਿੱਚ ਬੜੀ ਖੂਬਸੂਰਤੀ ਨਾਲ ਕਈ ਗੱਲਾਂ ਦਾ ਜ਼ਿਕਰ ਕੀਤਾ। ਸੰਗੀਤ ਤੋਂ ਬਿਨਾਂ ਸੁਰਜੀਤ ਪਾਤਰ ਦੀ ਕਲਪਨਾ ਮੁਸ਼ਕਿਲ ਸੀ। ਡਾਕਟਰ ਸੁਰਜੀਤ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਨਾਂ ਦੇ ਕਵੀ ਦਰਬਾਰਾਂ ਦੇ ਬਿੰਬ ਦੇ ਬਾਰੇ, ਉਹਨਾਂ ਵਿੱਚੋਂ ਅਸਲ ਦੇ ਵਿੱਚ ਬਹੁਤਾ ਇਹੀ ਸੀ ਕਿ ਅਸੀਂ ਸ਼ਾਇਦ ਸੁਰਜੀਤ ਪਾਤਰ ਦੇ ਸੰਗੀਤ ਦੇ ਉਹਲੇ ਉਹਨਾਂ ਦੀ ਬਹੁਤ ਸਾਰੀ ਕਵਿਤਾ ਨੂੰ ਧਰ ਦਿੱਤਾ। ਯਾਨੀ ਜੇ ਨਜ਼ਮ ਵੀ ਸੁਣਦੇ ਸੀ ਤਾਂ ਅਸੀਂ ਬਾਅਦ ਵਿੱਚ ਕਹਿ ਦਿੰਦੇ ਸੀ ਕਿ ਇੱਕ ਤਰੰਨੁਮ ਦੇ ਵਿੱਚ, ਪਾਤਰ ਸਾਹਿਬ, ਇੱਕ ਤਰੰਨੁਮ ਦੇ ਵਿੱਚ। ਇਸ ਗੱਲ ਨੇ ਹੁਣ ਉਹਨਾਂ ਦੀ ਕਵਿਤਾ ਦਾ ਆਮ ਲੋਕਾਂ ਤੱਕ ਪਹੁੰਚਣ ਵਿੱਚ, ਜਿਵੇਂ ਮੈਂ ਕਿਹਾ ਕਿ ਸੰਚਾਰ ਦਾ ਵਿਘਨ ਕਿੰਨਾ ਕੁ ਬਣਾਇਆ ਹੋਊਗਾ, ਇਹਦੇ ਬਾਰੇ ਉਹਨਾਂ ਨੇ ਸੰਗੀਤ ਪਰਥਾਏ ਨਾਂ ਦਾ ਇੱਕ ਲੇਖ ਲਿਖਿਆ। ਤਾਂ ਉਹ ਲੇਖ ਸਾਡੇ ਬਹੁਤ ਸਾਰੇ ਕਵੀਆਂ ਨੂੰ ਬਹੁਤ ਵਾਰ ਪੜ੍ਹਨ ਦੀ ਲੋੜ ਹੈ। ਉਹਦੇ ਵਿੱਚ ਦੋ ਤੁਕਾਂ ਨੇ। ਉਹ ਕਹਿੰਦੇ ਕਿ ਭਾਸ਼ਾ ਤੇ ਸੰਗੀਤ ਦਾ ਸੋਮਾ ਨਾਦ ਹੈ, ਇਹ ਦੋਵੇਂ ਮਨੁੱਖ ਦੇ ਵਜੂਦ ਦੀ ਥਰਥਰਾਹਟ ਤੋਂ ਬਣੇ। ਯਾਨੀ ਜਦੋਂ ਅਸੀਂ ਸੰਗੀਤਾਤਮਕਤਾ ਦੀ ਗੱਲ ਕਰਦੇ ਹਾਂ ਤੇ ਸੰਗੀਤ ਦੇ ਬਾਰੇ ਜਿਹੜੀ ਪ੍ਰਚਲਿਤ ਸਿਧਾਂਤਕਾਰੀ ਆ ਕਵਿਤਾ ਦੇ ਵਿੱਚ, ਉਹ ਕਹਿ ਦਿੰਦੀ ਆ ਕਿ ਦੁਨੀਆ ਦੀ ਹਰ ਚੀਜ਼ ਦੇ ਵਿੱਚ ਸੰਗੀਤ ਪਿਆ। ਪਾਤਰ ਸਾਹਿਬ ਨੇ ਦੁਨੀਆ ਦੀ ਹਰ ਚੀਜ਼ ਦੇ ਵਿੱਚ ਸੰਗੀਤ ਦੇ ਨਾਲ ਨਾਲ ਸੰਗੀਤ ਨੂੰ ਨਿਰੋਲ ਕੁਦਰਤ ਤੱਕ ਛੱਡਣ ਦੀ ਥਾਂ ਉਹਨੂੰ ਇੱਕ ਸੱਭਿਆਚਾਰਕ ਮਾਧਿਅਮ ਦੇ ਵਿੱਚ ਵੀ ਲਿਆਂਦਾ, ਜਿਹੜਾ ਕਵਿਤਾ ਦਾ ਆਧਾਰ ਬਣਦਾ। ਤੇ ਸਾਡੀ ਇੱਕ ਬਹੁਤ ਸਸ਼ਕਤ ਪਰੰਪਰਾ ਜਿਹੜੀ ਹੈ ਸੰਗੀਤ ਦੀ ਤੇ ਕਵਿਤਾ ਦੀ, ਉਹ ਸਾਹਮਣੇ ਆਉਂਦੀ। ਇਸੇ ਤਰੀਕੇ ਨਾਲ ਸੁਰਜੀਤ ਪਾਤਰ ਦੇ ਉਹਨਾਂ ਲੇਖਾਂ ਦੀ ਗੱਲ ਕਰਨੀ ਬਹੁਤ ਲਾਜ਼ਮੀ ਹੈ, ਜਿਹੜੇ ਉਹਨਾਂ ਨੇ ਕੋਲੰਬੀਆ ਦੇ ਉਤਸਵ ਤੋਂ ਲੈ ਕੇ ਤੇ ਰਣਧੀਰ ਕਾਲਜ ਕਪੂਰਥਲੇ ਤੱਕ ਦੀ ਆਪਣੀ ਯਾਤਰਾ ਦੇ ਬਾਰੇ ਲਿਖਿਆ। ਉਹਦੇ ਵਿੱਚ ਫਰੈਂਕਫਰਟ ਦੇ ਵਿੱਚ ਕਵਿਤਾ ਪੜ੍ਹਦਾ ਕਵੀ ਹੈ, ਉਹਦੇ ਵਿੱਚ ਭੋਪਾਲ ਦੇ ਸਰਬ ਭਾਰਤੀ ਕਵਿਤਾ ਉਤਸਵ ਦੇ ਵਚ ਜਾਂਦਾ ਕਵੀ ਹੈ ਤੇ ਉਹਦੇ ਵਿੱਚ ਰਣਧੀਰ ਕਾਲਜ ਦੇ ਵਿੱਚ ਗੁਰਦਿਆਲ ਸਿੰਘ ਫੁੱਲ ਵਰਗੇ ਅਧਿਆਪਕਾਂ ਦੇ ਕੋਲ ਜਾਂਦਾ ਵਿਦਿਆਰਥੀ ਵੀ ਹੈ। ਇਹ ਸਾਰੇ ਜਿਹੜੇ ਲੇਖ ਨੇ, ਚਾਹੇ ਉਹ ਸ਼ਬਦ ਚਿੱਤਰ ਹੋਣ, ਚਾਹੇ ਇਹ ਲੇਖ, ਇਹ ਅਸਲ ਦੇ ਵਿੱਚ ਸੁਰਜੀਤ ਪਾਤਰ ਦੇ ਸਵੈ ਦਾ ਇਜ਼ਹਾਰ ਹੈ। ਉਹਨਾਂ ਦੀ ਉਸ ਸ਼ਖਸੀ ਵਿਕਾਸ ਦਾ ਦਸਤਾਵੇਜ਼ ਹੈ ਜਿਹੜਾ ਉਹਨਾਂ ਨੇ ਇੱਕ ਲੰਬੇ ਅਭਿਆਸ ਦੇ ਵਿੱਚੋਂ ਗ੍ਰਹਿਣ ਕੀਤਾ। ਪਾਤਰ ਸਾਹਿਬ ਦੇ ਕੁਝ ਲੇਖਾਂ ਦੇ ਵਿੱਚ ਤੁਸੀਂ ਸੁਰਜੀਤ ਪਾਤਰ ਨੂੰ ਇੱਕ ਪਾਠਕ ਦੇ ਤੌਰ ਤੇ ਸਮਝਦੇ ਹੋ। ਯਾਨੀ ਜਿਵੇਂ ਮੈਂ ਕਿਹਾ ਕਿ ਇੱਕ ਕਵੀ ਦਾ ਸਵੈ ਵਿਸ਼ਲੇਸ਼ਣ ਹੁੰਦਾ ਹੈ ਵਾਰਤਕ, ਉਹਦੇ ਵਿੱਚ ਉਹਨਾਂ ਨੇ ਕੁਝ ਲੇਖ ਲਿਖੇ ਨੇ ਜਿਹਦੇ ਵਿੱਚ ਮੋਹਨ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਦੀ ਪਾਠਕੀ ਪੜਤ ਜਿਹੜੀ ਹੈ ਉਹ ਦਰਜ ਕੀਤੀ। ਉਹ ਪੜ੍ਹਦਿਆਂ ਵੀ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਸਾਡੇ ਕੋਲੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੁਬਾਰਾ ਦੁਬਾਰਾ ਪੜ੍ਹਦਿਆਂ ਇੱਕ ਨਵੀਂ ਟੈਕਸਟ ਕਿਵੇਂ ਉਸਰਦੀ ਹੈ। ਯਾਨੀ ਪ੍ਰਚਲਿਤ ਪਾਠਕਾਰੀ ਜਿਹੜੀ ਹੈ ਸਮੀਖਿਆ ਦੀ, ਉਹਦੇ ਤੋਂ ਵਿੱਥ ਥਾਪ ਕੇ ਕੋਈ ਬੰਦਾ ਕਿਵੇਂ ਇਹ ਸਾਰੀਆਂ ਚੀਜ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ। ਤੇ ਆਖਿਰ ਦੇ ਵਿੱਚ ਜਿਹੜੇ ਉਹਨਾਂ ਦੇ ਲੇਖ ਨੇ, ਉਹਦੇ ਵਿੱਚ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ, ਉਹਨਾਂ ਦੇ ਪਰਿਵਾਰਕ ਜ਼ਿੰਦਗੀ ਬਾਰੇ ਬੜੇ ਖੂਬਸੂਰਤ ਲਿਖਤਾਂ ਤੁਹਾਨੂੰ ਮਿਲਦੀਆਂ। ਉਹਨਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਸਾਰਾ ਖਾਕਾ ਪਿਆ, ਆਪਣੇ ਬਾਪ ਦੇ ਬਾਰੇ, ਭਰਾ ਬਾਰੇ, ਭੈਣਾਂ ਬਾਰੇ, ਬੀਵੀ ਬਾਰੇ ਤੇ ਬੱਚਿਆਂ ਦੇ ਬਾਰੇ। ਇੱਕ ਬਹੁਤ ਹਸਾਸ ਸ਼ਖਸੀਅਤ ਜਿਹੜੀ ਆਪਣੇ ਯੁੱਗ ਦੇ ਵਿੱਚ ਜਿਉਂਦਿਆਂ ਨਾ ਸਿਰਫ ਬਹੁਤ ਵੱਡੇ ਸਵਾਲਾਂ ਦੇ ਸਨਮੁਖ ਹੁੰਦੀ ਹੈ, ਬਲਕਿ ਉਹਨਾਂ ਛੋਟੇ-ਛੋਟੇ ਸਰੋਕਾਰਾਂ ਦੇ ਨਾਲ ਬਹੁਤ ਗਹਿਰਾਈ ਵਿੱਚ ਵਾਬਸਤਾ ਰਹਿੰਦੀ ਹੈ, ਜਿਹੜੇ ਸਰੋਕਾਰ ਆਮ ਤੌਰ ਦੇ ਉੱਤੇ ਅਸੀਂ ਏਡੇ ਵੱਡੇ ਮਨੁੱਖ ਕੋਲੋਂ ਲਾਂਭੇ ਕਰਕੇ ਦੇਖਣ ਦੀ ਫਿਰਾਕ ਵਿੱਚ ਰਹਿੰਦੇ ਹਾਂ। ਸੁਰਜੀਤ ਪਾਤਰ ਹੋਰਾਂ ਦਾ ਦੋ ਤੁਕਾਂ ਦੇ ਨਾਲ ਮੈਂ ਆਪਣੀ ਗੱਲ ਖਤਮ ਕਰਨੀ ਹੈ। ਉਹ ਕਹਿੰਦੇ ਵੀ ਪੜ੍ਹਨ ਬਾਰੇ ਸਿਆਣਿਆਂ ਨੇ ਕਈ ਦਿਲਚਸਪ ਤੇ ਗਹਿਰੀਆਂ ਗੱਲਾਂ ਕਹੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਅਸੀਂ ਹੀ ਕਿਤਾਬ ਨਹੀਂ ਪੜ੍ਹਦੇ, ਬਲਕਿ ਕਿਤਾਬ ਸਾਨੂੰ ਪੜ੍ਹਦੀ ਹੈ। ਜਦੋਂ ਅਸੀਂ ਸੁਰਜੀਤ ਪਾਤਰ ਨੂੰ ਪੜ੍ਹਦੇ ਹਾਂ ਤੇ ਮੈਨੂੰ ਇਹ ਲੱਗਦਾ ਕਿ ਅਸੀਂ ਹੀ ਸੁਰਜੀਤ ਪਾਤਰ ਨੂੰ ਨਹੀਂ ਪੜ੍ਹਦੇ, ਇੱਕ ਪੂਰਾ ਯੁੱਗ ਜਿਹਦੇ ਵਿੱਚ ਪਾਤਰ ਹੋਰੀਂ ਜੀਵੇ, ਉਹਨਾਂ ਨੇ ਆਪਣੇ ਯੁੱਗ ਨੂੰ ਬਹੁਤ ਸਾਰੇ ਪ੍ਰਤੀਕੂਲ ਜਵਾਬ ਦਿੱਤੇ, ਉਹ ਯੁੱਗ ਵੀ ਸਾਨੂੰ ਪੜ੍ਹ ਰਿਹਾ ਹੁੰਦਾ ਤੇ ਉਸ ਯੁੱਗ ਦਾ ਸਾਨੂੰ ਪੜ੍ਹਨਾ ਇਸ ਗੱਲ ਦਾ ਪ੍ਰਮਾਣ ਹੈ ਕਿ ਅਸੀਂ ਆਪਣੇ ਯੁੱਗ ਦੇ ਵਿੱਚ ਕਿੰਨੇ ਕੁ ਜੀਵੰਤ ਤਰੀਕੇ ਨਾਲ ਜਿਉਂਦੇ ਰਹੇ। ਬਹੁਤ ਧੰਨਵਾਦ।